ਹਾਂਜੀ, ਫੈਸ਼ਨ ਦੇ ਅਕੋਰਡਿੰਗ ਹਰ ਕੋਈ ਚੱਲਣਾ ਚਾਹੁੰਦਾ ਹੈ, ਕਿਉਂਕਿ ਉਸ ਨੂੰ ਹਰ ਕਿਸੇ ਨੂੰ ਲੱਗਦਾ ਹੈ ਕਿ ਅਸੀਂ ਦੂਸਰੇ ਨਾਲੋਂ ਅਲੱਗ ਦਿਖੀਏ। ਅੱਜ ਕੱਲ੍ਹ ਸਪੈਸ਼ਲ ਸੂਟਸ ਹੋ ਗਏ, ਪੰਜਾਬੀ ਗਰਲਸ ਦੇ ਵਿੱਚ ਬਹੁਤ ਟ੍ਰੈਂਡ ਹੈਗਾ ਕਿ ਜਿਹੜਾ ਅਸੀਂ ਯੂਨੀਕ ਜਿਹੀ ਚੀਜ਼ ਪਾਈ ਹੋਈ ਹੈ, ਉਹ ਕਿਸੇ ਕੋਲ ਨਾ ਹੋਵੇ, ਤਾਂ ਅਸੀਂ ਪਾਰਟੀ ਦੇ ਵਿੱਚ ਸਭ ਤੋਂ ਅਲੱਗ ਦਿਖੀਏ। ਤਾਂ ਇਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ ਕਿ ਤੁਸੀਂ ਇੱਦਾਂ ਦੇ ਕਨਸੈਪਟ ਯੂਜ਼ ਕਰ ਸਕਦੇ ਹੋ ਜਿਹੜੇ ਕਿ ਸਭ ਤੋਂ ਅਲੱਗ ਹੋਣ, ਜਿਨ੍ਹਾਂ ਨੇ ਕਿਸੇ ਨੇ ਇਸ ਬਾਰੇ ਸੋਚਿਆ ਵੀ ਨਾ ਹੋਵੇ। ਤਾਂ ਉਹ ਜੇਕਰ ਤੁਸੀਂ ਚੀਜ਼ਾਂ ਉੱਦਾਂ ਦੀਆਂ ਬਣਾਉਂਦੇ ਤਾਂ ਉਸ ਨੂੰ ਫੈਸ਼ਨ ਕਹਿੰਦੇ ਆ, ਜਿਹਦੇ ਵਿੱਚ ਤੁਸੀਂ ਕੰਫਰਟੇਬਲ ਵੀ ਹੋ ਐਂਡ ਜਿਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਸੋਹਣੇ ਵੀ ਲੱਗੋ, ਉਹੀ ਫੈਸ਼ਨ ਹੁੰਦਾ ਹੈ। ਐਂਡ ਜਾਂ ਫਿਰ ਕੱਟ ਵਾਲੀਆਂ ਸਲੀਵਸ ਬਣਾ ਲਈਆਂ ਜਾਂ ਫਿਰ ਭੜਕਾਊ ਕੱਪੜੇ ਪਾ ਲਏ, ਉਹਨਾਂ ਦੇ ਉਹ ਫੈਸ਼ਨ ਦੇ ਵਿੱਚ ਨਹੀਂ ਆਉਂਦੇ, ਉਹ ਅਲੱਗ ਸੋਚ ਹੁੰਦੀ ਆ। ਬਟ ਫੈਸ਼ਨ ਜਿਹੜੇ ਪੂਰੇ ਜਿਹੜੇ ਸੂਟ ਹੁੰਦੇ ਨੇ ਜਾਂ ਫਿਰ ਕੁੜਤੇ ਬਣੇ ਹੁੰਦੇ ਨੇ, ਉਹ ਵੀ ਇੱਕ ਫੈਸ਼ਨ 'ਚ ਹੀ ਆਉਂਦੇ ਨੇ, ਬਟ ਉਹਨਾਂ ਨੂੰ ਬਣਾਉਣ ਦਾ ਤਰੀਕਾ ਜਿਹੜਾ ਤੁਹਾਡਾ ਅਲੱਗ ਹੋਣਾ ਚਾਹੀਦਾ। ਇੱਦਾਂ ਤਰ੍ਹਾਂ ਦੇ ਆਪਾਂ ਕੁੜਤੇ ਰੈਡੀ ਕੀਤੇ ਹੋਏ ਨੇ, ਆਪਾਂ ਤੁਹਾਨੂੰ ਦਿਖਾਉਣੇ ਇਹ ਕੁੜਤੇ। ਇਹ ਅਸੀਂ ਹੈਂਡ ਐਮਬ੍ਰੋਇਡਰੀ ਨਾਲ ਮਤਲਬ ਕਿ ਬਣਾਏ ਹੋਏ, ਜਿਹੜੇ ਕਿ ਆਮ ਭੈਣਾਂ ਘਰਾਂ ਦੇ ਵਿੱਚ ਐਮਬ੍ਰੋਇਡਰੀ ਕਰਦੀਆਂ ਨੇ, ਉਹਨਾਂ ਤੋਂ ਅਸੀਂ ਤਿਆਰ ਕੀਤੇ ਨੇ ਕੁੜਤੇ। ਤਾਂ ਤੁਸੀਂ ਇਹਨਾਂ 'ਚੋਂ ਆਈਡੀਆਸ ਲਾ ਕੇ ਘਰ ਬੈਠੇ ਸਿੰਪਲ ਜਿਹੇ ਕੁੜਤੇ ਬਣਵਾ ਸਕਦੇ ਹੋ ਜਾਂ ਬਣਾ ਸਕਦੇ ਹੋ ਆਪਣੇ ਆਪ, ਬਹੁਤ ਪਿਆਰੇ ਲੱਗਦੇ। ਠੀਕ ਹੈ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਠੀਕ ਹੈ, ਇਹ ਆਪਾਂ ਲਾਈਟ ਗ੍ਰੀਨ ਕਲਰ ਦੇ ਵਿੱਚ ਸੂਟ ਕੁੜਤਾ ਜਿਹੜਾ ਤਿਆਰ ਕੀਤਾ ਹੈਗਾ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਵਿੱਚ ਅਲੱਗ ਕੀ ਹੈਗਾ। ਕਦੇ ਵੀ ਤੁਸੀਂ ਇਦਾਂ ਦਾ ਕੁੜਤਾ ਪਹਿਨ ਕੇ ਜਾਓਗੇ ਤਾਂ ਤੁਸੀਂ ਕੁਝ ਵੀ ਦੇਖਿਓ, ਕਿਤੇ ਵੀ ਇਦਾਂ ਦਾ ਕਿਸੇ ਨੇ ਨਹੀਂ ਪਹਿਨਿਆ ਹੋਏਗਾ। ਦੇਖੋ, ਇਹ ਸ਼ੇਪ ਦੇ ਵਿੱਚ ਇਸ ਨੂੰ ਆਪਾਂ ਰੈਡੀ ਕੀਤਾ, ਘੇਰਾ ਜਿਹੜਾ ਕਾਫੀ ਖੁੱਲ੍ਹਾ ਰੱਖਿਆ ਹੋਇਆ, ਕੁੜਤਾ ਸਟਾਈਲ 'ਚ ਇਹਨੂੰ ਰੈਡੀ ਕੀਤਾ। ਇਹ ਦੇਖੋ, ਨੈਕ ਲਾਈਨ ਦੇ ਵਿੱਚ ਆਪਾਂ ਵਰਕ ਕੀਤਾ। ਇਹ ਜਿਹੜਾ ਵਰਕ ਹੈਗਾ ਜੀ, ਕਸ਼ਮੀਰੀ ਟਾਈਪ ਦੇ ਵਿੱਚ ਕੀਤਾ ਹੋਇਆ, ਠੀਕ ਹੈ, ਕਿਉਂਕਿ ਇਹ ਜਿਹੜੇ ਕੁੜਤੇ ਹੈਗੇ ਆਪਾਂ ਪਸ਼ਮੀਨੇ ਤੇ ਰੈਡੀ ਕੀਤੇ, ਬਟ ਜੇ Cotton ਤੇ ਕਰਾਂਗੇ ਤੁਸੀਂ ਇਹ ਵੀ ਵਰਕ ਜਿਹੜਾ ਕਰਵਾ ਸਕਦੇ ਹੋ। ਵਰਕ ਤੁਸੀਂ ਦੇਖੋ, ਇਹ ਜਿਹੜਾ ਕਸ਼ਮੀਰੀ ਟਾਈਪ ਦੇ ਵਿੱਚ ਵਰਕ ਕੀਤਾ ਹੋਇਆ, ਨੈਕਲਾਈਨ ਸੌਫਟ ਜਿਹੀ ਨੈਕਲਾਈਨ ਬਣਾਈ ਹੋਈ ਆ ਐਂਡ ਸਲੀਵਸ ਤੇ ਵਰਕ ਦਿੱਤਾ ਹੋਇਆ, ਕਿਉਂਕਿ ਕੁੜਤੇ ਦੀਆਂ ਜਿਹੜੀਆਂ ਸਲੀਵਸ ਹੁੰਦੀਆਂ ਨੇ, ਇਹ ਜ਼ਿਆਦਾਤਰ ਕੁੜਤੇ ਪਜਾਮੇ ਦੀ ਤਰ੍ਹਾਂ ਬਣੀਆਂ ਹੁੰਦੀਆਂ ਨੇ। ਇਹ ਬਿਲਕੁਲ ਵੀ ਵਿਚਾਲੇ ਜਿਵੇਂ ਟਾਈਟ ਜਾਂ ਫਿਰ ਹਨਾ ਨਹੀਂ ਬਣੀ, ਸੂਟਸ ਦੀ ਤਰ੍ਹਾਂ ਨਹੀਂ ਬਣੀਆਂ ਹੁੰਦੀਆਂ। ਇਹ ਸਲੀਵਸ ਤੇ ਵਰਕ ਦਿੱਤਾ ਹੋਇਆ। ਇਹ ਵਰਕ ਵੀ ਕਿੰਨਾ ਲਾਈਟ ਸੋਬਰ ਜਿਹਾ ਵਰਕ ਹੋ ਗਿਆ, ਨੈਕਲਾਈਨ ਹੋ ਗਈ, ਸਲੀਵਸ ਬਣੀਆਂ। ਬਾਕੀ ਸਿੰਪਲ ਨਾਲ ਤੁਸੀਂ ਪੈਂਟ ਪਲਾਜ਼ੋ ਰੱਖ ਸਕਦੇ ਹੋ। ਠੀਕ ਹੈ, ਜਿਵੇਂ ਇਹ ਪੈਂਟ ਪਲਾਜ਼ੋ ਬਣਾਇਆ ਹੋਇਆ, ਪੈਂਟ ਦੇ ਉੱਪਰ ਆਪਾਂ ਲਾਈਟ ਜਿਹੇ ਜਿਹੜੇ ਕਲਰ ਦੇ ਹੈਗੇ ਬਟਨਸ ਲਗਾ ਦਿੱਤੇ ਨੇ, ਜਿਹਦੇ ਨਾਲ ਇਹਦੀ ਗ੍ਰੇਸ ਬਹੁਤ ਜ਼ਿਆਦਾ ਸੋਹਣੀ ਆਏਗੀ। ਤਾਂ ਇਦਾਂ ਦੇ ਤੁਸੀਂ ਕਨਸੈਪਟ ਰੱਖ ਸਕਦੇ। ਇੱਕ ਤਾਂ ਇਹ ਬਹੁਤ ਘੱਟ ਪ੍ਰਾਈਸ ਵਿੱਚ ਬਣ ਜਾਂਦੇ ਨੇ, ਇੱਕ ਜਦੋਂ ਤੁਸੀਂ ਇਹਨਾਂ ਨੂੰ ਵੇਅਰ ਕਰੋਗੇ, ਕਿਤੇ ਵੀ ਪਾਰਟੀਆਂ ਵਗੈਰਾ ਤੇ ਜਾਂਦੇ ਹੋ, ਤਾਂ ਇਹ ਚੀਜ਼ਾਂ ਤੁਹਾਨੂੰ ਬਿਲਕੁਲ ਅਲੱਗ ਜਿਹੀਆਂ ਲੱਗਦੀਆਂ ਨੇ। ਜਿਵੇਂ ਕਿ ਗੁਰਦੁਆਰਾ ਟਾਈਪਸ ਦੇ ਵਿੱਚ ਤੁਸੀਂ ਸਿੰਪਲ ਜਿਹੇ ਪਾ ਕੇ ਜਾਣਾ ਹੁੰਦਾ, ਤਾਂ ਤੁਸੀਂ ਇਦਾਂ ਦੀਆਂ ਚੀਜ਼ਾਂ ਬਾਈ ਕਰ ਸਕਦੇ, ਇਦਾਂ ਦੀਆਂ ਬਣਾ ਸਕਦੇ ਹੋ, ਤੁਸੀਂ ਖੁਦ ਵੀ ਬਣਾ ਸਕਦੇ ਹੋ, ਕਿਉਂਕਿ ਆਪਣੇ ਘਰਾਂ ਦੇ ਵਿੱਚ ਇਦਾਂ ਦੀਆਂ ਆਪਣੀ ਮਦਰਸ ਜਿਹੜੀਆਂ ਸੀ, ਉਹ ਇਦਾਂ ਦੇ ਕਨਸੈਪਟ ਕਾਫੀ ਰੈਡੀ ਕਰਦੀਆਂ ਸਨ। ਤੇ ਐਮਬ੍ਰੋਇਡਰੀ ਵੀ ਕਾਫੀ ਜ਼ਿਆਦਾ ਸਿਖਾਈ ਜਾਂਦੀ ਹੈ ਅੱਜ ਕੱਲ੍ਹ YouTube ਤੇ, ਤੁਸੀਂ ਐਮਬ੍ਰੋਇਡਰੀ ਵੀ ਸਿੱਖ ਸਕਦੇ ਹੋ ਤੇ ਆਪਣੇ ਲਈ ਇਦਾਂ ਦੇ ਕੁਰਤੀਜ਼ ਵਗੈਰਾ ਤਾਂ ਬਣਾ ਹੀ ਸਕਦੇ ਹੋ।
ਦੇਖੋ, ਹੁਣ ਇੱਕ ਇਹ ਵਾਲਾ ਕੁੜਤਾ ਰੈੱਡ ਕਲਰ ਦੇ ਉੱਪਰ ਰੈਡੀ ਕੀਤਾ ਹੋਇਆ, ਬਹੁਤ ਸੋਹਣਾ ਇਹਦਾ ਫੈਬਰਿਕ ਆਏਗਾ। ਤਾਂ ਇਹਦੇ ਵਿੱਚ ਆਪਾਂ ਨੇ ਫੁਲਕਾਰੀ ਟਾਈਪ ਜਿਹੜੀ ਇਹਦੀ ਨੈਕ ਲਾਈਨ ਬਣਾਈ ਹੋਈ ਹੈ, ਠੀਕ ਹੈ। ਇਹ ਫੁਲਕਾਰੀ ਦਾ ਵਰਕ ਹੁੰਦਾ ਹੈ ਤੇ ਕਲਰ ਕੰਬੀਨੇਸ਼ਨ ਵੀ ਤੁਸੀਂ ਚੈੱਕ ਕਰ ਸਕਦੇ। ਐਂਡ ਇਹਦੀਆਂ ਸਲੀਵਸ ਦੇਖੋ, ਤੇ ਹਲਕਾ ਜਿਹਾ ਵਰਕ ਜਿਹੜਾ ਆਪਾਂ ਇਹਦੀਆਂ ਸਲੀਵਸ ਤੇ ਦਿੱਤਾ ਹੋਇਆ। ਇਹ ਸਾਰਾ ਹੀ ਹੈਂਡ ਐਮਬ੍ਰੋਇਡਰੀ ਦਾ ਕੰਮ ਆਏਗਾ, ਸਾਰਾ ਹੱਥ ਨਾਲ ਕੀਤਾ ਹੋਇਆ ਕੰਮ ਹੈਗਾ। ਇਦਾਂ ਦੇ ਕਾਫੀ ਜ਼ਿਆਦਾ ਵਰਕਸ ਹੁੰਦੇ ਨੇ ਜਿਹੜੇ ਸਿੰਪਲ ਸੋਬਰ ਜਿਹੇ ਹੁੰਦੇ ਆ ਐਂਡ ਘੱਟ ਪ੍ਰਾਈਸ ਦੇ ਵਿੱਚ ਹੋ ਜਾਂਦੇ ਨੇ। ਮੰਨ ਲਓ ਤੁਸੀਂ ਸਿਰਫ 1500 ਰੁਪਏ ਦੇ ਵਿੱਚ ਇਹ ਸੂਟ ਰੈਡੀ ਕਰਾ ਸਕਦੇ ਹੋ, ਉਹ ਵੀ ਫੈਬਰਿਕ ਦੇ ਅਕੋਰਡਿੰਗ। ਜੇਕਰ ਤੁਸੀਂ ਫੈਬਰਿਕ ਘੱਟ ਪ੍ਰਾਈਸ ਦਾ ਲਗਾਉਂਦੇ ਹੋ ਤਾਂ ਇਹ ਸਿੰਪਲ ਘੱਟ ਪ੍ਰਾਈਸ ਦੇ ਵਿੱਚ ਵੀ ਰੈਡੀ ਹੋ ਜਾਣਗੇ। ਇਹ ਇਸ ਦਾ ਬਣਿਆ ਹੋਇਆ ਜੀ ਪੈਂਟ ਪਲਾਜ਼ੋ, ਤੁਸੀਂ ਸਲਵਾਰ ਵੀ ਰੈਡੀ ਕਰਵਾ ਸਕਦੇ ਹੋ। ਮੀਨਸ ਕਿ ਮੈਂ ਸਿਰਫ ਇਹ ਚੀਜ਼ ਤੁਹਾਨੂੰ ਦਿਖਾਉਣਾ ਚਾਹ ਰਹੀ ਹਾਂ ਕਿ ਤੁਸੀਂ ਵੀ ਥੋੜ੍ਹੀ ਜਿਹੀ ਐਮਬ੍ਰੋਇਡਰੀ ਸਿੱਖ ਕੇ ਇਦਾਂ ਦੇ ਸੋਹਣੇ ਸੋਹਣੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਜਿਵੇਂ ਗਰਲਸ ਹੋ ਗਈਆਂ, ਉਹਨਾਂ ਨੂੰ ਕੁੜਤੇ ਕਾਫੀ ਪਸੰਦ ਹੁੰਦੇ ਨੇ, ਕਿਉਂਕਿ ਪਾਕਿਸਤਾਨੀ ਸਟਾਈਲ ਦੇ ਵਿੱਚ ਅੱਜ ਕੱਲ੍ਹ ਸੂਟ ਤੇ ਕੁੜਤਿਆਂ ਦਾ ਕਾਫੀ ਜ਼ਿਆਦਾ ਟ੍ਰੈਂਡ ਹੈਗਾ। ਤਾਂ ਤੁਸੀਂ ਇਦਾਂ ਦੇ ਸਿੰਪਲ ਜਿਹੇ ਸੋਬਰ ਜਿਹੇ ਸੂਟਸ ਜਿਹੜੇ ਕੁੜਤਾ ਸਟਾਈਲ, ਕਿਉਂਕਿ ਮਾਰਕੀਟ 'ਚੋਂ ਲੈਣ ਜਾਈਏ ਕੁੜਤਾ ਤਾਂ ਕਾਫੀ ਜ਼ਿਆਦਾ ਮਹਿੰਗੇ ਪੈ ਜਾਂਦੇ ਨੇ ਐਂਡ ਬਿਲਕੁਲ ਸਿੰਪਲ ਜਿਹੇ ਹਲਕੇ ਜਿਹੇ ਫੈਬਰਿਕ ਦੇ ਬਣੇ ਹੁੰਦੇ ਨੇ। ਤਾਂ ਤੁਸੀਂ ਇਹ ਘਰ ਵੀ ਬਣ ਸਕਦੇ ਨੇ, ਇਹ ਤੁਸੀਂ ਬਣਵਾ ਸਕਦੇ ਹੋ ਤੇ ਨਾਲ ਸਟਿਚਿੰਗ ਕਰ ਸਕਦੇ ਹੋ। ਸਟਿਚਿੰਗ ਆਲਮੋਸਟ ਸਭ ਨੂੰ ਆਉਂਦੀ ਹੈਗੀ ਆ। ਤਾਂ ਤੁਸੀਂ ਇਦਾਂ ਦੇ ਸਿੰਪਲ ਜਿਹੇ ਆਪਣੀ ਬੇਟੀਆਂ ਨੂੰ ਬਣਾ ਕੇ ਦਿਓ, ਬਹੁਤ ਜ਼ਿਆਦਾ ਸੋਹਣੇ ਲੱਗਦੇ। ਠੀਕ ਹੈ ਜੀ, ਇਹ ਇੱਕ ਨਵਾਂ ਕਨਸੈਪਟ ਸੀਗਾ। ਮੇਰਾ ਮਤਲਬ ਇਹ ਸੀ ਕਿ ਤੁਸੀਂ ਫੈਸ਼ਨ ਦੇ ਅਕੋਰਡਿੰਗ ਚੱਲਣਾ ਹੋਵੇ ਤਾਂ ਕੁਝ ਅਲੱਗ ਕਰਿਆ ਕਰੋ, ਕੁਝ ਅਲੱਗ ਪਹਿਨਿਆ ਕਰੋ, ਤਾਂ ਉਸ ਨੂੰ ਆਪਾਂ ਫੈਸ਼ਨ ਕਹਿੰਦੇ ਹਾਂ। ਠੀਕ ਹੈ ਜੀ, ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you so much.